ਨਵਜੋਤ ਸਿੱਧੂ ਤੇ ਨਾਲ ਜਿਹੜੇ ਹੋਰ ਸਾਬਕਾ ਐਮਐਲਏ ਜਾਂ ਆਮ ਆਦਮੀ ਜਿਹੜੇ ਕਾਂਗਰਸ ਦੇ ਵਰਕਰ ਸੀਗੇ, ਉਹਨਾਂ ਨਾਲ ਇੱਕ ਮੀਟਿੰਗ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ। ਉਹਨਾਂ ਨੇ ਕਿਹਾ ਕਿ ਧਰਮਵੀਰ ਗਾਂਧੀ ਚੋਣ ਮੈਦਾਨ ਦੇ ਵਿੱਚ ਨੇ, ਇੱਥੇ ਨਵਜੋਤ ਸਿੱਧੂ ਵੀ ਸਰਗਰਮ ਹੋ ਗਏ ਨੇ। ਸੱਚਾਈ ਕੀ ਹੈਗੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਮੀਡੀਆ, ਬਹੁਤ ਸਾਰਾ ਮੀਡੀਆ ਸਰਕਾਰਾਂ ਦੇ ਹੱਥ ਠੋਕੇ ਬਣੇ ਹੈਗੇ ਨੇ। ਬਹੁਤ ਸਾਰੇ ਗੱਲ ਵਧਾ ਚੜਾ ਕੇ, ਜਿਵੇਂ ਮੀਡੀਆ ਪਿਛਲੇ 3 ਦਿਨ ਤੋਂ ਕਿ ਦਲਬੀਰ ਗੋਲਡੀ ਨਾਰਾਜ਼ ਆ ਤੇ ਉਹ ਸੁਖਪਾਲ ਖਹਿਰਾ ਨੂੰ ਮਨਾਉਣਗੇ, ਅਜਿਹੀ ਤੇ ਕੋਈ ਗੱਲ ਨਹੀਂ ਹੈਗੀ। ਜੇ ਮਨਾਉਣਗੇ ਤੇ ਉਹਦੀ ਜ਼ਿੰਮੇਵਾਰੀ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਸੀ। ਉਹ ਜਿੱਥੇ ਜਿੱਥੇ ਸਰਕਾਰ ਨੂੰ ਲੱਗਦਾ ਹੈਗਾ ਨਾ ਕਿ ਸਾਡੀ ਜਿਹੜੀ ਪੋਜੀਸ਼ਨ ਟਾਈਟ ਆ, ਉੱਥੇ ਉੱਥੇ ਮੀਡੀਆ ਉਸ ਹਿਸਾਬ ਦੇ ਨਾਲ ਖੇਡ ਖੇਡ ਰਿਹਾ ਹੈਗਾ। ਜਿਹੜਾ ਨਵਜੋਤ ਸਿੰਘ ਸਿੱਧੂ ਆ, ਨਵਜੋਤ ਸਿੰਘ ਸਿੱਧੂ ਕਿਉਂਕਿ ਸਿਆਸਤ ਦੇ ਵਿੱਚ ਜਦ ਤੱਕ ਵੀ ਰਹਿਣਗੇ, ਉਹ ਸੁਰਖੀਆਂ ਬਣਦੇ ਰਹਿਣਗੇ। ਹੁਣ ਕਿਉਂਕਿ ਉਹਨਾਂ ਦੀ ਜੀਵਨ ਸਾਥਣ ਡਾਕਟਰ ਨਵਜੋਤ ਕੌਰ ਸਿੱਧੂ ਜਿਹੜੇ ਨੇ ਬੜੇ ਉਸ ਪੋਜੀਸ਼ਨ ਦੇ ਵਿੱਚ ਹੈ, ਕਿਉਂਕਿ ਉਸ ਬਿਮਾਰੀ ਨਾਲ ਉਹ ਜੂਝ ਰਹੇ ਨੇ, ਤੇ ਇਸ ਕਰਕੇ ਬਹੁਤ ਸਾਰੇ ਕੱਲ੍ਹ ਉਹਨਾਂ ਦਾ ਪਤਾ ਲੈਣ ਵੀ ਆਏ, ਕਿਉਂਕਿ ਨਵਜੋਤ ਸਿੰਘ ਸਿੱਧੂ ਦਾ ਵੀ ਇੱਕ ਆਪਣਾ ਔਰਾ ਤੇ ਹੈ। ਲੇਕਿਨ ਹੁਣ ਨਵਜੋਤ ਸਿੰਘ ਸਿੱਧੂ ਚੋਣ ਪ੍ਰਚਾਰ ਨਹੀਂ ਕਰਦੇ। ਕਿਉਂ ਨਹੀਂ ਕਰਦੇ ਹੈਗੇ? ਕਿਉਂਕਿ ਜਦੋਂ ਉਹਨਾਂ ਨੇ ਚੋਣ ਰੈਲੀਆਂ ਸ਼ੁਰੂ ਕੀਤੀਆਂ ਸੀ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਜਾਂ ਹੋਰ ਕਹਿੰਦੇ ਸੀ ਕਿ ਨਵਾਂ ਅਖਾੜਾ ਨਾ ਲਾਓ। ਹੁਣ ਕਹਿੰਦੇ ਕਿ ਜਿੰਨੇ ਵੀ ਕੈਂਡੀਡੇਟ ਆ, ਜਿਹੜੇ ਸਾਡੇ ਜਾਣਕਾਰ ਆ, ਉਹ ਦੱਸ ਰਹੇ ਨੇ ਕਿ ਜਿੰਨੇ ਵੀ ਹੁਣ ਤੱਕ ਕਾਂਗਰਸ ਪਾਰਟੀ ਨੇ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰਤੇ ਨੇ, ਉਹ ਸਾਰੇ ਤਰਲੇ ਕਰਨੇ ਨਵਜੋਤ ਸਿੰਘ ਸਿੱਧੂ ਸਾਹਿਬ ਦੇ।
ਉਹ ਤਰਲੇ ਕਿਉਂ ਕਰ ਰਹੇ ਨੇ? ਉਹਨਾਂ ਕਾਂਗਰਸ ਪਾਰਟੀ ਕੋਲ ਪ੍ਰਤਾਪ ਸਿੰਘ ਬਾਜਵਾ ਹੈ, ਪਰ ਜਿਹੜੀ ਕਾਂਗਰਸ ਪਾਰਟੀ ਕੋਲ ਰਾਜਾ ਅਮਰਿੰਦਰ ਸਿੰਘ ਵੜਿੰਗ ਹੈ, ਉਹਨਾਂ ਕੋਲ ਪ੍ਰਗਟ ਸਿੰਘ ਹੈ, ਉਹਨਾਂ ਕੋਲ ਸੁੱਖੀ ਰੰਧਾਵਾ ਨੇ, ਉਹਨਾਂ ਕੋਲ ਕਿੰਨੇ ਵੱਡੇ ਵੱਡੇ ਲੀਡਰ ਨੇ। ਨਵਜੋਤ ਸਿੰਘ ਸਿੱਧੂ ਦੀ ਕੀ ਲੋੜ ਪੈ ਗਈ ਇਹਨਾਂ ਨੂੰ?
ਨਹੀਂ, ਨਵਜੋਤ ਸਿੰਘ ਸਿੱਧੂ ਇੱਕ ਤੇ ਸਟਾਰ ਪ੍ਰਚਾਰਕ, ਖੁੱਲ੍ਹ ਕੇ bhagwant mann ਸਾਹਿਬ ਦੇ ਖਿਲਾਫ, ਪੰਜਾਬ ਸਰਕਾਰ ਖਿਲਾਫ, ਸੈਂਟਰ ਸਰਕਾਰ ਦੇ ਖਿਲਾਫ ਡਟ ਕੇ ਬੋਲਣ ਵਾਲੇ ਨੇ, ਤੇ ਕਾਂਗਰਸ ਪਾਰਟੀ ਕੋਲ ਲੀਡਰ ਹੈ, ਲੇਕਿਨ ਨਵਜੋਤ ਸਿੰਘ ਸਿੱਧੂ ਦੀ ਇੱਕ ਆਪਣੀ ਪਰਸਨੈਲਿਟੀ ਆ, ਉਹਨਾਂ ਦਾ ਇੱਕ ਆਪਣਾ ਔਰਾ ਵਾ। ਹਰ ਇੱਕ ਦਾ ਆਪਣਾ ਆਪਣਾ ਔਰਾ ਹੁੰਦਾ, ਲੇਕਿਨ ਉਸ ਔਰੇ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਔਰਾ ਉਹ ਬਹੁਤ ਸਾਰਾ ਉੱਪਰ ਆ, ਤੇ ਲੀਡਰਾਂ ਨੂੰ ਪਤਾ ਨਵਜੋਤ ਸਿੰਘ ਸਿੱਧੂ ਕਿੰਨਾ ਫਰੂਟਫੁਲ ਹੋ ਸਕਦਾ ਹੈਗਾ। ਹੁਣ ਨਵਜੋਤ ਸਿੰਘ ਸਿੱਧੂ ਕਹਿੰਦੇ ਮੈਂ ਕਿਉਂ ਜਾਵਾਂ? ਮੈਂ ਜਦੋਂ ਚੋਣ ਰੈਲੀਆਂ ਕੀਤੀਆਂ ਸੀ, ਮੈਨੂੰ ਬੁਲਾ ਰਹੇ ਸੀ, ਮੈਂ ਉੱਥੇ ਜਾ ਕੇ ਭਾਸ਼ਣ, ਤੁਸੀਂ ਕਹਿੰਦੇ ਕਿ ਨਵਾਂ ਅਖਾੜਾ ਲਾ ਦਿੱਤਾ ਹੈਗਾ। ਤੁਸੀਂ ਜਿਨ੍ਹਾਂ ਨੇ ਮੇਰੀਆਂ ਚੋਣ ਰੈਲੀਆਂ ਦਾ ਪ੍ਰਬੰਧ ਕੀਤਾ ਹੈਗਾ, ਉਹਨਾਂ ਨੂੰ ਤੁਸੀਂ ਪਾਰਟੀ ਚੋਂ ਬਾਹਰ ਕੱਢ ਦਿੱਤਾ ਹੈਗਾ। ਹੁਣ ਸਵਾਲ ਹੈ ਫਿਰ ਰਾਜਾ ਅਮਰਿੰਦਰ ਸਿੰਘ ਵੜਿੰਗ ਆਉਣ ਨਵਜੋਤ ਸਿੰਘ ਸਿੱਧੂ ਕੋਲ, ਜਾਂ ਉਹਨਾਂ ਦੇ ਪਾਰਟੀ ਮਾਮਲਿਆਂ ਦੇ ਇੰਚਾਰਜ ਜਿਹੜੇ ਦਵਿੰਦਰ ਯਾਦਵ ਆ, ਜਾਣ ਨਵਜੋਤ ਸਿੰਘ ਸਿੱਧੂ ਕੋਲ, ਤੇ ਜਿਹੜੇ ਬੰਦੇ ਕੱਢੇ ਨੇ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣਾਂ ਨੇ ਨਵਜੋਤ ਸਿੰਘ ਸਿੱਧੂ ਦੇ, ਉਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਨ, ਬੁਲਾਉਣ ਵੀ ਤੁਸੀਂ ਸਾਡੇ ਜੇ, ਫਿਰ ਹੀ ਜਾਊਗਾ। ਹੁਣ ਨਵਜੋਤ ਸਿੰਘ ਸਿੱਧੂ ਕਿਹੜੇ ਮੂੰਹ ਨਾਲ ਜਾਣਗੇ ਜੇ ਉਹ ਪ੍ਰਚਾਰ ਕਰਦੇ ਨੇ? ਹੋ ਸਕਦਾ ਆਪਾਂ ਮੰਨ ਕੇ ਚੱਲੀਏ ਕਿ sukhpal singh khaira ਨਾਲ ਉਹਨਾਂ ਬੜੇ ਅੱਛੇ ਸੰਬੰਧ ਨੇ, ਪਰ ਜੇ ਉਹ sukhpal singh khaira ਦੇ ਪ੍ਰਚਾਰ ਕਰਨ ਜਾਂਦੇ ਤੇ ਜਿਹੜੇ ਨਵਜੋਤ ਸਿੰਘ ਸਿੱਧੂ ਦੇ ਨਾਲ ਲੋਕ ਖੜੇ ਨੇ, ਉਹ ਕਹੂਗਾ ਯਾਰ navjot singh sidhu ਚੰਗਾ ਬੰਦਾ ਜੀ। ਇਸ ਕਰਕੇ navjot singh sidhu ਨੇ ਸ਼ਾਇਦ ਆਇਆ ਵੀ ਫੋਨ, ਕਹਿੰਦੇ ਦਵਿੰਦਰ ਯਾਦਵ ਦਾ ਹੀ ਫੋਨ ਆਇਆ ਜੀ ਨਾਲ ਚਲੋ, ਕਹਿੰਦੇ ਪਹਿਲਾਂ ਮੇਰੇ ਵਰਕਰਾਂ ਨੂੰ ਤੇ ਜਿਹੜੇ ਮੇਰੇ ਬੰਦੇ ਕੱਢੇ ਉਹਨਾਂ ਨੂੰ ਐਡਜਸਟ ਕਰੋ। ਉਹ ਕਹਿੰਦੇ ਕਰ ਦਿੰਦੇ, ਕਹਿੰਦੇ ਨਹੀਂ ਪੰਜਾਬ ਵਾਲੇ ਨਹੀਂ ਕਰਨੇ, ਹੁਣ ਤੁਸੀਂ ਕਰੋ। ਹੁਣ ਦਵਿੰਦਰ ਯਾਦਵ ਪ੍ਰੋਗਰਾਮ ਬਣਾਉਣਗੇ, ਜਿਹੜੇ ਬੰਦੇ ਕੱਢੇ ਨੇ ਉਹਨਾਂ ਨੂੰ ਸ਼ਾਮਲ ਕਰਾਉਣਗੇ, ਕਿਉਂਕਿ ਉਹ ਆਪਣਾ ਜਿਹੜੀ ਆ ਯੁੱਤੀ ਉੱਪਰ ਰੱਖਣਾ ਚਾਹੁੰਦੇ ਨੇ, ਕਿਉਂਕਿ ਕਹਿੰਦੇ ਮੇਰਾ ਕਸੂਰ ਹੀ ਕੀ ਆ। ਪਾਰਟੀ ਮਜ਼ਬੂਤ ਹੋ ਰਹੀ ਸੀ ਨਾ, ਪਰ ਕਈਆਂ ਨੂੰ ਲੱਗਾ ਕਿ navjot singh sidhu ਕਿਤੇ ਬਾਕੀਆਂ ਦੀ ਕੁਰਸੀ ਨਾ ਖਾ ਜੇ। ਨਵਜੋਤ, ਹੁਣ ਸਵਾਲ ਹੈ ਕਿ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਇਹਨਾਂ ਨੂੰ ਲੱਗਦਾ ਕਿ ਸਾਡੀਆਂ 10-12 ਸੀਟਾਂ ਆ ਜਾਣੀਆਂ, ਆਉਣ ਵਾਲੀ ਕੋਈ ਪੋਜੀਸ਼ਨ ਹੈ ਨਹੀਂ ਆ। 117 ਹਲਕਿਆਂ ਚੋਂ 50 ਹਲਕੇ ਨੇ ਜਿੱਥੇ ਇਹਨਾਂ ਦਾ ਕੋਈ ਇੰਚਾਰਜ ਨਹੀਂ ਹੈਗਾ, ਹਲਕੇ ਖਾਲੀ ਨੇ, ਸੁੰਨੇ ਨੇ, ਲਵਾਰਸ ਨੇ, ਤੇ ਕਿਵੇਂ ਤੁਸੀਂ ਜਿੱਤ ਜਾਓਗੇ? ਐਵੇਂ ਤਾਂ ਨਹੀਂ ਜਿੱਤੋਗੇ ਵੀ ਕਾਂਗਰਸ ਆਪ ਨੂੰ ਵੋਟਾਂ ਨਹੀਂ ਪੈਣੀਆਂ, ਅਕਾਲੀ ਦਲ ਦੀ ਬੜੀ ਪੋਜੀਸ਼ਨ ਮਾੜੀ ਆ, ਕਾਂਗਰਸ ਬੀਜੇਪੀ ਦਾ ਵਿਰੋਧ ਹੈ। ਸੁਪਨੇ ਦੇ ਵਿੱਚ ਇਹਨਾਂ ਨੇ 10, 11, 12 ਸੀਟਾਂ ਰੱਖ ਲਈਆਂ ਸੋਚ ਕੇ ਵੀ ਤੁਹਾਡੇ 50 ਹਲਕੇ ਖਾਲੀ ਆ। ਜਿਹੜਾ ਹਲਕਾ ਵਾ ਜਿੱਥੇ ਜੀਪੀ ਛੱਡ ਕੇ ਗਿਆ ਤੇ ਚੰਨੀ ਸਾਹਿਬ ਦਾ ਭਰਾ ਉੱਥੇ ਆਇਆ ਸੀ, ਚੋਣ ਲੜਿਆ ਸੀ, ਉਹ ਹਲਕਾ ਲਵਾਰਸ ਨੇ। ਐਦਾਂ ਦੇ 50 ਹਲਕੇ ਲਵਾਰਸ ਨੇ ਜਿੱਥੇ ਕੋਈ ਹੈ ਨਹੀਂ ਆ। ਤੇ ਤੁਸੀਂ ਜੇ ਹਲਕੇ ਤੁਹਾਡੇ ਸੁੰਨੇ ਨੇ, ਲਵਾਰਸ ਨੇ, ਤੇ ਤੁਸੀਂ ਕਿਵੇਂ ਜਿੱਤ ਜਾਓਗੇ? ਉਸ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਕੋਈ ਕੰਮ ਨਹੀਂ ਕੀਤਾ ਹੈਗਾ ਜਾਂ ਕਾਂਗਰਸ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ ਹੈਗਾ। ਹੁਣ ਰਾਜਾ ਵੜਿੰਗ navjot singh sidhu ਨੂੰ ਫੋਨ ਕਰੇ ਜਾਂ ਨਾ ਕਰੇ, ਪਰ ਜਿਨ੍ਹਾਂ ਨੂੰ ਪਤਾ, ਜਿਹੜੇ ਇਸ ਟਾਈਮ ਚੋਣ ਲੜ ਰਹੇ ਨੇ, ਉਹਨਾਂ ਨੂੰ ਤਾਂ ਪਤਾ ਹੀ ਨਾ। ਗੁਰਜੀਤ ਔਜਲੇ ਨੂੰ ਵੀ ਪਤਾ ਕਿ navjot singh sidhu ਅੰਮ੍ਰਿਤਸਰੋਂ 3 ਵਾਰ ਐਮਪੀ ਰਿਹਾ।
ਫਿਰ ਆ ਨਾ ਹੋਵੇ ਜੇ ਰਾਜਾ ਅਮਰਿੰਦਰ ਸਿੰਘ ਵੜਿੰਗ ਫੋਨ ਨਾ ਕਰਨ ਜਾਂ ਮਨੋ ਨਾ, ਉੱਥੋਂ ਪ੍ਰਿਯੰਕਾ ਗਾਂਧੀ ਹੈ ਆਪਣਾ ਚੌਪਰ ਲਿਆਉਣ, ਬਿਠਾ ਕੇ ਰੈਲੀ 'ਚ ਬਿਠਾ ਦੇਣਾ, ਆ ਜੀ ਆ ਗਿਆ ਸਾਡਾ ਸ਼ੇਰ।
ਹੁਣ ਨਹੀਂ navjot singh sidhu ਜਾਂਦਾ। ਉਹਨਾਂ ਦੇ ਮੈਨੂੰ ਜੋ ਲੱਗਦਾ ਕਿ ਜਿਹੜੀ ਮੀਟਿੰਗ ਦੇ ਵਿੱਚ ਹੋਈ, ਹਾਲਾਂਕਿ ਉਹ ਸਾਰੇ ਪਤਾ ਲੈਣ ਗਏ ਸੀ ਡਾਕਟਰ ਨਵਜੋਤ ਕੌਰ ਸਿੱਧੂ ਦਾ, ਉਹ ਕਹਿੰਦੇ ਕਿ ਪਹਿਲਾਂ ਮੇਰੇ ਵਰਕਰਾਂ ਜਿਹੜੇ ਲੀਡਰ ਕੱਢੇ ਨਾ ਉਹਨਾਂ ਨੂੰ ਐਡਜਸਟ ਕਰੋ, ਫਿਰ ਅਗਲੀ ਗੱਲ ਕਰਾਂਗੇ ਨਾ। ਔਰ ਇਹ ਸਭ ਤੋਂ ਵੱਡੀ ਗੱਲ, ਕੱਲ੍ਹ ਜਿਹੜੀ ਮੀਟਿੰਗ ਉਹਦਾ dr dharamvir gandhi ਦਾ ਵਿਰੋਧ ਨਹੀਂ ਕਰ ਰਹੇ ਹੈਗੇ, ਉਹ ਤੇ ਆਪਣੇ ਦੱਸਣਾ ਕਿ ਮੇਰੇ ਜਿਹੜੇ ਬੰਦੇ ਕੱਢੇ ਨੇ। ਔਰ ਮੈਨੂੰ ਲੱਗਦਾ ਕਿ ਧਰਮਵੀਰ ਗਾਂਧੀ ਸੋਹਣੀ ਫਾਈਟ ਦੇਣਗੇ ਉੱਥੇ ਪਟਿਆਲੇ ਦੇ ਵਿੱਚ। ਔਰ ਜਿਹੜੀ navjot singh sidhu ਜਾਂ ਉਹਦੇ ਜਿਹੜੇ ਉੱਥੇ ਪਹੁੰਚੇ ਨੇ ਲੀਡਰ, ਸਾਬਕਾ ਐਮਐਲਏ, ਉਹਨਾਂ ਦੀ ਲੜਾਈ ਡਾਕਟਰ ਗਾਂਧੀ ਦੇ ਨਾਲ ਨਹੀਂ ਆ, ਕਿਉਂਕਿ ਪਟਿਆਲੇ ਉਹਨਾਂ ਦਾ ਘਰ ਆ। ਹੋ ਸਕਦਾ ਜੇ ਪਟਿਆਲੇ ਨਾ ਹੁੰਦਾ ਹੋਰ ਕਿਤੇ ਮੀਟਿੰਗ ਕਰ ਲੈਂਦੇ। ਲੜਾਈ navjot singh sidhu ਦੀ ਜਾਂ ਉਹਦੇ ਜਿਹੜੇ ਸਮਰਥਕ ਨੇ ਜਿਨ੍ਹਾਂ ਨੂੰ ਬਾਹਰ ਕੱਢਿਆ, ਜਿੱਦਾਂ ਉਹ ਮਹੇਸ਼ਿੰਦਰ ਸਿੰਘ ਨਿਹਾਲ ਵਾਲਾ ਜਾਂ ਜਿਹੜੇ ਉਹਨਾਂ ਦੇ ਨਾਲ ਯੂਥ ਆਗੂ ਨੇ ਜਿਹੜੇ ਸ਼ਹਿਰੀ ਕਰਕੇ, ਇਹ ਜਿਹੜਾ ਹੋਰ ਹਰਵਿੰਦਰ ਸਿੰਘ ਲਾਡੀ ਜਿਹੜੇ ਬਠਿੰਡਾ ਦਿਹਾਤੀ ਤੋਂ, ਬਹੁਤ ਸਾਰੇ ਇਦਾਂ ਦੇ ਲੀਡਰ ਨੇ, ਉਹ ਲੀਡਰ ਨੇ, ਉਹਨਾਂ ਦੀ ਲੜਾਈ ਤੇ ਕਾਂਗਰਸ ਨਾਲ ਹੋ ਸਕਦੀ ਆ, ਰਾਜਾ ਅਮਰਿੰਦਰ ਸਿੰਘ ਵੜਿੰਗ ਨਾਲ ਹੋ ਸਕਦੀ ਆ, ਮੱਲਿਕਾਰਜੁਨ ਖੜਗੇ ਨਾਲ ਹੋ ਸਕਦੀ ਆ, ਹਾਈ ਕਮਾਨ ਹੋ ਸਕਦੀ, ਡਾਕਟਰ ਗਾਂਧੀ ਦੇ ਨਾਲ ਤਾਂ ਨਹੀਂ ਹੋ ਸਕਦੀ। ਉਹ ਤੇ ਜਾਣਬੁੱਝ ਕੇ ਖਬਰਾਂ ਫੈਲਾਈਆਂ ਨੇ ਕਿ ਡਾਕਟਰ ਗਾਂਧੀ ਦੇ ਕਰਕੇ ਨਹੀਂ, ਅਸਲੀਅਤ ਆ ਕਿ ਉਹਨਾਂ ਨੂੰ ਨਵਜੋਤ ਸਿੰਘ ਨੂੰ ਲੱਗਦਾ ਕਿ ਇੱਕ ਤਾਂ ਪਹਿਲੀ ਗੱਲ ਉਹ IPL ਦੇ ਵਿੱਚ ਬੀਜੀ ਨੇ, ਪਰ ਪ੍ਰਚਾਰ ਤੇ ਹੁਣ ਹਾਈ ਕਮਾਨ ਦੇ ਕਹਿਣ ਤੇ ਕਰਨਾ ਪਊਗਾ, ਪਰ ਨਾਲ ਦੀ ਨਾਲ ਉਹ ਜੇ ਪ੍ਰਚਾਰ ਕਰਨਗੇ ਤੇ ਆਪਣੀਆਂ ਸ਼ਰਤਾਂ ਵੀ ਤੇ ਰੱਖਣਗੇ ਨਾ ਵੀ ਮੇਰਾ ਕਸੂਰ ਕੀ ਹੈ, ਪਹਿਲਾਂ ਉਹ ਦੱਸਿਆ ਜਾਵੇ।
ਜਿਹੜੇ ਮੇਰੇ ਲੀਡਰ ਨੇ, ਜਿਨ੍ਹਾਂ ਨੇ ਰੈਲੀਆਂ ਕੀਤੀਆਂ, ਚਾਹੇ ਰਾਮਪੁਰਾ ਫੂਲ ਉਹਨੇ ਰਾਜਾ ਮਿਰਾਜ ਨੇ ਕੀਤੀ, ਫਿਰ ਉੱਥੇ ਹਰਵਿੰਦਰ ਸਿੰਘ ਲਾਡੀ ਨੇ ਕੀਤੀ, ਮੋਗੇ ਮਹੇਸ਼ਿੰਦਰ ਸਿੰਘ ਨਿਹਾਲਵਾਲਾ ਨੇ ਕੀਤੀ, ਜਾਂ ਹੁਸ਼ਿਆਰਪੁਰ ਕੀਤੀ, ਜਿੱਥੇ ਵੀ ਚਾਰ ਪੰਜ ਰੈਲੀਆਂ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਰੁਕਵਾ ਦਿੱਤੀਆਂ ਹੈਗੀਆਂ। ਉਹ ਕਹਿੰਦੇ ਜਿਹੜੇ ਕੱਢੇ ਨੇ ਉਹਨਾਂ ਨੂੰ ਪਹਿਲਾਂ ਵਾਪਸ ਲਓ। ਇਸ ਕਰਕੇ ਜਿਹੜੀ ਮੀਟਿੰਗ ਹੋਈ ਹੈ, ਅੱਧੇ ਤੇ ਬਹੁਤ ਸਾਰੇ ਗਏ ਸੀ ਉਹਨਾਂ 'ਚ ਦੇਖੋ ਜਿਹੜੇ ਇੱਕ ਕਈ ਐਮਐਲਏ ਉਹ sukhpal singh khaira ਜਿੱਦਣ ਧੂਰੀ ਗਏ ਉੱਥੇ ਵੀ ਹੈਗੇ ਸੀ। ਲੜਾਈ ਉਹ ਜਿੰਨੇ ਵੀ ਉੱਥੇ ਕੱਲ੍ਹ ਇਕੱਠੇ ਹੋਏ ਨੇ, ਉਹਨਾਂ ਦੀ ਲੜਾਈ ਉਮੀਦਵਾਰਾਂ ਦੇ ਨਾਲ ਨਹੀਂ ਆ, ਉਹਨਾਂ ਦੀ ਲੜਾਈ ਹੋ ਸਕਦੀ ਪੰਜਾਬ ਕਾਂਗਰਸ ਦੇ ਨਾਲ ਤੇ ਹਾਈ ਕਮਾਂਡ ਦੇ ਨਾਲ। ਉਹਨਾਂ ਦੇ ਸ਼ਿਕਵੇ ਰਾਜਾ ਅਮਰਿੰਦਰ ਸਿੰਘ ਵੜਿੰਗ ਨਾਲ ਹੋ ਸਕਦੇ ਨੇ, ਡਾਕਟਰ ਗਾਂਧੀ ਦੇ ਨਾਲ ਜਾਂ ਹੋਰ ਕਿਸੇ ਦੇ ਨਾਲ ਸ਼ਿਕਵੇ ਨਹੀਂ ਹੋ ਸਕਦੇ।
navjot singh sidhu ਚੁੱਪ ਰਹਿਣ ਤਾਂ ਖਬਰ, ਜੇ ਉਹ ਬੋਲਣ ਤਾਂ ਰੌਲਾ ਪੈ ਜਾਂਦਾ ਹੈਗਾ। ਹੋਰ ਕੋਈ ਲੀਡਰ, ਕਿੰਨੇ ਹੀ ਲੀਡਰ ਨੇ ਜਿਹੜੇ ਦਿਨ ਦੇ ਵਿੱਚ ਕਿੰਨੇ ਕਿੰਨੇ ਲੋਕਾਂ ਨਾਲ ਮੀਟਿੰਗ ਕਰਦੇ ਹੈਗੇ ਨੇ, ਪਰ navjot singh sidhu ਦੀ ਇੱਕ ਛੋਟੀ ਜਿਹੀ ਵੀਡੀਓ ਜਾਂ ਫੋਟੋ ਆ ਜਾਂਦੀ ਹੈ, ਉੱਥੇ ਹੀ ਖਬਰਾਂ ਬਣਨੀ ਸ਼ੁਰੂ ਹੋ ਜਾਂਦੀਆਂ ਨੇ।
ਦੇਖੋ, ਇਹ ਹੁੰਦਾ ਕਿ ਫਿਰ ਤੁਹਾਡਾ ਕਿਰਦਾਰ ਹੁੰਦਾ ਕਿ ਤੁਸੀਂ ਸਿਆਸਤ ਦੇ ਵਿੱਚ ਕਮਾਇਆ ਕੀ ਜਾਂ ਤੁਹਾਡੀ ਪਰਸਨੈਲਿਟੀ ਕੀ ਆ। ਵੀ ਜੇ ਚੁੱਪ ਰਹਿੰਦੇ ਤੇ ਕਹਿਣਗੇ ਕਿ navjot singh sidhu ਚੁੱਪ ਕਿਉਂ, ਤੇ ਜੇ ਬੋਲਦੇ ਨੇ ਨਵਜੋਤ ਸਿੱਧੂ ਦਾ ਬੋਲਿਆ ਕਿਉਂ ਨਾ। ਇਹ ਤੁਹਾਡੀ ਪਰਸਨੈਲਿਟੀ ਆ ਕਿ ਤੁਸੀਂ ਸਿਆਸਤ ਦੇ ਵਿੱਚ ਤੁਹਾਨੂੰ ਮਾਈਨਸ ਕਰਕੇ ਨਹੀਂ ਦੇਖ ਸਕਦੇ। navjot singh sidhu ਇੱਕ ਉਹ ਚਿਹਰਾ ਬਣ ਗਏ ਜਿਹਨੂੰ ਪੰਜਾਬ ਛੱਡੋ, ਦੇਸ਼ ਦੀ ਪੋਲਿਟਿਕਸ ਦੇ ਵਿੱਚ ਵੀ ਤੁਸੀਂ ਮਾਈਨਸ ਕਰਕੇ ਨਹੀਂ ਦੇਖ ਸਕਦੇ। ਹੁਣ ਉਹ ਤਾਂ ਕਾਂਗਰਸ ਪਾਰਟੀ ਨੇ ਦੇਖਣਾ ਨਾ, ਖੜਗੇ ਸਾਹਿਬ ਨੇ ਦੇਖਣਾ, ਦਵਿੰਦਰ ਯਾਦਵ ਨੇ ਦੇਖਣਾ ਕਿ ਅਸੀਂ navjot singh sidhu ਨੂੰ ਕਿੱਥੇ ਕਿੱਥੇ ਵਰਤਣਾ ਹੈਗਾ, ਕਿੱਥੇ ਕਿੱਥੇ ਰੈਲੀ ਕਰਵਾਉਣੀ ਹੈਗੀ ਆ, ਉਹਨਾਂ ਨੇ ਉਹ ਦੇਖਣਾ ਹੈਗਾ ਨਾ। ਤੇ ਜੇ ਉਹਨਾਂ ਨੇ ਦੇਖਣਾ ਹੈਗਾ ਕਿ ਨਵਜੋਤ ਸਿੱਧੂ ਕੋਲ ਕੰਮ ਲੈਣਾ, ਤੇ ਨਵਜੋਤ ਸਿੰਘ ਸਿੱਧੂ ਤੇ ਇਹ ਵੀ ਕਹੂਗਾ ਨਾ ਕਿ ਜਿਹੜੇ ਮੇਰੇ ਬੰਦੇ ਕੱਢੇ ਉਹਨਾਂ ਨੂੰ ਐਡਜਸਟ ਕਰੋ। ਪੰਜਾਬ ਦੇ ਵਿੱਚ ਹੋਰ ਵੀ ਲੀਡਰ ਨੇ, ਪਰ navjot singh sidhu ਉਹਨਾਂ ਲੀਡਰਾਂ ਤੋਂ ਉਹ ਵੀ ਉਹਦੀ ਇੱਕ ਆਪਣੀ ਪਰਸਨੈਲਿਟੀ ਹੈਗੀ ਆ। ਹਰ ਲੀਡਰ ਦੀ ਆਪਣੀ ਆਪਣੀ ਪਰਸਨੈਲਿਟੀ ਹੁੰਦੀ ਆ, ਤੇ ਉਸ ਪਰਸਨੈਲਿਟੀ ਦੇ ਵਿੱਚ navjot singh sidhu ਦਾ ਇੱਕ ਆਪਣਾ ਮਕਾਮ ਆ, ਦੂਜਿਆਂ ਦਾ ਆਪਣਾ ਮਕਾਮ ਆ। ਲੇਕਿਨ navjot singh sidhu ਨੂੰ ਮਹਿਸੂਸ ਹੋ ਗਿਆ ਕਿ ਮੈਨੂੰ ਇਹਨਾਂ ਨੇ ਕਾਂਗਰਸ ਪਾਰਟੀ ਨੇ ਸ਼ੋਅ ਪੀਸ ਵਾਲਾ ਉਹ ਹੁੰਦਾ ਨਹੀਂ ਇੱਕ ਰੱਖ ਦਈਏ, ਉਹੀ ਜਿਵੇਂ ਉਹਨਾਂ ਦੀ ਪਿੱਛੇ ਜੇ ਸਟੇਟਮੈਂਟ ਆਈ ਕਿ ਮੈਂ ਉਹ ਨਹੀਂ ਬਣਨਾ ਚਾਹੁੰਦਾ, ਹਾਂ ਦਰਸ਼ਨੀ ਘੋੜਾ ਨਹੀਂ ਬਣਨਾ ਚਾਹੁੰਦਾ, ਕਿ ਜਦੋਂ ਰੈਲੀਆਂ ਕਰਨੀਆਂ ਤੇ navjot singh sidhu ਨੂੰ ਬਾਹਰ ਬੁਲਾ ਲਓ ਜੀ, ਤੇ ਜਦੋਂ ਦੂਜਾ ਕੁਰਸੀਆਂ ਦੇਣੀਆਂ ਤੇ ਕਿਸੇ ਹੋਰ ਨੂੰ ਦੇ ਦਿਓ।
ਦਰਸ਼ਨੀ ਘੋੜਾ।
ਇੰਨੀ ਕੁ ਤੇ navjot singh sidhu ਨੂੰ ਸਮਝ ਲੱਗ ਚੁੱਕੀ ਹੈਗੀ ਆ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਪੇਚਾ ਪਿਆ ਤੇ ਸਭ ਤੋਂ ਵੱਧ navjot singh sidhu ਨੇ ਝੰਡਾ ਚੁੱਕਿਆ ਸੀ। ਜਦੋਂ ਮੁੱਖ ਮੰਤਰੀ ਬਣਾਉਣਾ ਸੀ ਤੇ ਕਦੀ ਨਾਮ ਆ ਗਿਆ ਅੰਬਿਕਾ ਸੋਨੀ ਦਾ, ਕਦੀ ਨਾਮ ਆ ਗਿਆ ਸੁਨੀਲ ਜਾਖੜ ਦਾ, ਕਦੀ ਨਾਮ ਆ ਗਿਆ ਚਰਨਜੀਤ ਸਿੰਘ ਚੰਨੀ ਦਾ, ਕਦੀ ਨਾਮ ਆ ਗਿਆ ਸੁਖਜਿੰਦਰ ਸਿੰਘ ਰੰਧਾਵਾ ਦਾ, ਤੇ navjot singh sidhu ਦਾ ਨਾਮ ਨਹੀਂ ਆਇਆ ਹੈਗਾ। ਇਸ ਕਰਕੇ ਇੰਨੀ ਕੁ ਤੇ ਉਹਨੂੰ ਸਮਝ ਲੱਗ ਗਈ ਹੈ ਕਿ ਮੈਂ ਆਪਣਾ ਸੰਗ ਕਿਉਂ ਪਾੜਾਂ, ਮੈਨੂੰ ਕੀ ਲੋੜ ਆ। ਜੇ ਪਾਰਟੀ ਮੈਨੂੰ ਕੁਛ ਦਿੰਦੀ ਹੈਗੀ ਹੈ ਤੇ ਮੈਂ ਲਾਜ਼ਮੀ ਤੌਰ ਆਪਣੀ ਪਾਰਟੀ ਵਾਸਤੇ ਜਾਨ ਦੇਣ ਨੂੰ ਵੀ ਤਿਆਰ ਆ। ਤੇ ਇਸ ਕਰਕੇ ਉਹ ਇਸ ਮਸਲੇ ਦੇ ਵਿੱਚ ਜਿਹੜੀ ਕੱਲ ਹੋ ਗਏ ਨੇ, ਉਹਨੂੰ ਮੀਟਿੰਗ ਕਹਿ ਲਓ ਜਾਂ ਡਾਕਟਰ ਨਵਜੋਤ ਕੌਰ ਸਿੱਧੂ ਦਾ ਪਤਾ ਲੈਣ ਵਾਸਤੇ ਕਹਿ ਲਓ, ਲੇਕਿਨ ਜਦੋਂ ਤੁਸੀਂ ਚਾਰ ਬੰਦੇ ਇਕੱਠੇ ਹੁੰਦੇ ਹੋ ਤੇ ਗੱਲ ਸਿਆਸਤ ਦੀ ਹੁੰਦੀ ਆ। ਕੱਲ ਸਿਆਸੀ ਗੱਲਾਂ ਵੀ ਹੋਈਆਂ ਤੇ ਕੱਲ ਇਹੀ ਡਿਸਕਸ਼ਨ ਹੋਈ ਹੋਊਗੀ ਕਿ ਭਈ ਕਰਨਾ ਕੀ ਹੈ। ਤੇ navjot singh sidhu ਦੇ ਲਾਜ਼ਮੀ ਜੋ ਸਾਨੂੰ ਉੱਥੇ ਦੱਸਿਆ ਕਿਸੇ ਨੇ, ਉਹ ਹੀ ਕਹਿ ਰਹੇ ਨੇ ਕਿ ਪਹਿਲਾਂ ਤੇ ਉਹ ਬੰਦੇ ਸਾਡੇ ਵਾਪਸ ਲਏ ਜਾਣ ਜਿਹੜੇ ਬਿਨਾਂ ਮਤਲਬ ਤੋਂ ਬਿਨਾਂ ਕਸੂਰ ਕੱਢੇ ਗਏ ਨੇ, ਫਿਰ ਦੂਜੀ ਗੱਲ ਆਪਾਂ ਕਰ ਲਾਂਗੇ।